ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਫਿਰ ਦੱਸਣ ਜਾ ਰਹੇ ਹਾਂ ਜੋ ਆਪਣੇ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਜਿਵੇਂ ਬਾਈ Lakha singh sidhana ਨੇ ਕਾਲੇ ਪਾਣੀਆਂ ਦਾ ਮੁੱਦਾ ਤੇ ਜੋ ਆਪਣੀ ਪੰਜਾਬੀ ਮਾਂ ਬੋਲੀ ਤੇ ਹੋਰ ਵੀ ਬਹੁਤ ਜੋ ਮੁੱਦੇ ਆਪਣੇ ਪੰਜਾਬ ਦੇ ਵਾਸਤੇ ਜੋ ਗੱਲ ਕਰਨ ਜਾ ਰਹੇ ਆ, ਹਰ ਵਕਤ ਤੁਹਾਡੇ ਨਾਲ ਖੜੇ ਹੁੰਦੇ ਆ ਬਾਈ Lakha singh sidhana ਤੇ ਬਾਕੀ ਜੋ ਆਪਣੇ ਪੰਜਾਬ ਦੇ ਹੋਰ ਵੀ ਸਾਰੇ ਲੋਕ। ਪਰ ਗੱਲ ਹੁਣ ਇਹ ਜ਼ਰੂਰ ਕਵਾਂਗੇ ਤੁਹਾਨੂੰ, ਜੇ ਤਾਂ ਹੁਣ ਰਲ ਕੇ ਚੱਲੋਗੇ, ਰਲ ਮਿਲ ਕੇ ਇਕਜੁੱਟ ਹੋ ਕੇ, ਤਾਂ ਇਹ ਹੱਲ ਹੋ ਜੂ। ਹੁਣ ਹੱਲ ਕੀ ਆ ਬਈ, ਜੋ ਆਪਣਾ ਜਿਹਨੂੰ ਆਪਾਂ ਬੁੱਢਾ ਦਰਿਆ ਕਹਿੰਦੇ ਹੁੰਦੇ ਸੀ ਤੇ ਹੁਣ ਉਹਨੂੰ ਇੱਕ ਨਾਲਾ ਕਿਹਾ ਜਾਂਦਾ ਵੀ ਬੁੱਢਾ ਨਾਲਾ ਲਾ ਲਓ, ਪਹਿਲਾਂ ਦਰਿਆ ਕਿਹਾ ਜਾਂਦਾ ਸੀ ਕਿਉਂਕਿ ਸਾਫ਼ ਪਾਣੀ ਸੀਗਾ ਉਹਦੇ ਵਿੱਚ, ਤੇ ਹੁਣ ਫੈਕਟਰੀਆਂ ਦਾ ਪਾਣੀ ਉਹਦੇ ਵਿੱਚ ਗੰਦਾ ਪਾਇਆ ਗਿਆ ਜੋ ਕਿ ਆਪਣੇ ਘਰਾਂ ਤੱਕ ਉਹ ਪਹੁੰਚਦਾ ਪਾਣੀ, ਕਿਉਂਕਿ ਆਪਣੇ ਜਿਹਦਾ ਕਰਕੇ ਕਿ ਆਪਣੇ ਬੱਚਿਆਂ ਨੂੰ ਨੁਕਸਾਨ, ਆਪਾਂ ਨੂੰ ਵੀ ਨੁਕਸਾਨ ਆ ਉਸ ਚੀਜ਼ ਦਾ। ਕਿਉਂਕਿ ਜਿਵੇਂ ਮੰਨ ਕੇ ਚਲੋ ਜਦੋਂ ਪਹਿਲਾਂ ਸਾਫ਼ ਪਾਣੀ ਸੀਗਾ ਉਦੋਂ ਤਾਂ ਆਪਾਂ ਨੂੰ ਕੋਈ ਨੁਕਸਾਨ ਨਹੀਂ ਸੀ, ਲੋਕ ਪੀ ਵੀ ਸਕਦੇ ਸੀਗੇ। ਤਾਂ ਹੁਣ ਇਹਦਾ ਨੁਕਸਾਨ ਕੱਲਾ ਜਿਹੜੀ ਹਵਾ ਦੇ ਵਿੱਚ ਦੀ ਉੱਡ ਕੇ ਵੀ ਆਉਂਦਾ ਉਹਦੇ ਨਾਲ ਵੀ ਨੁਕਸਾਨ ਆ ਬਈ, ਤੇ ਇਹ ਘਰਾਂ 'ਚ ਵੀ ਪਹੁੰਚਦਾ ਤੇ ਧਰਤੀ ਦੇ ਵਿੱਚ ਮੈਂ ਕਹਿਣਾ ਪੰਦਰਾਂ ਕੁ ਸਾਲ ਹੋਰ ਆ ਪਾਣੀ ਤਾਂ ਖਤਮ ਹੋ ਜਾਣਾ ਪਾਣੀ ਸਾਰਾ। ਤੇ ਹੁਣ ਗੱਲ ਇੰਨੀ ਕੁ ਕਵਾਂਗੇ ਤੁਹਾਨੂੰ ਵੀ ਜੇ ਤਾਂ ਇਕਜੁੱਟ ਹੋ ਕੇ ਚੱਲੋਗੇ ਸਾਰੇ ਤਾਂ ਹੱਲ ਹੋ ਜੂਗਾ। ਜਿਵੇਂ ਹੁਣ Lakha singh sidhana ਦੀ ਰੋਜ਼ interview ਆਉਂਦੀ ਆ, ਵਿਚਾਰੇ ਨੂੰ ਉਹਨੂੰ ਇਕੱਲੇ ਨੂੰ ਥੋੜ੍ਹੀ ਆ ਬਈ ਪੰਜਾਬ ਵਾਸਤੇ ਵੀ ਹਰ ਵਾਰ ਉਹ ਆਪਣੇ ਪੰਜਾਬ ਵਾਸਤੇ ਬੋਲਦਾ, ਜਿਹੜੇ ਹਿਸਾਬ ਨਾਲ interview ਦੇ ਵਿੱਚ ਵੀ ਕਹਿੰਦਾ ਵੀ ਯਾਰ ਸੋਚ ਸੋਚ ਕੇ ਸਿਰ ਦੁਖਣ ਲੱਗ ਜਾਂਦਾ ਤੇ ਵੀ ਕੀ ਬਣੂ ਆਪਣੇ ਪੰਜਾਬ ਦਾ, ਕਿਉਂਕਿ ਇੱਕ ਦੂਜੇ ਦੇ ਨਾਲ ਮਿਲ ਕੇ ਤਾਂ ਚੱਲਦੇ ਨਹੀਂ ਬਈ। ਤੇ ਜੇ ਹੁਣ ਕਹੀਏ ਤਾਂ ਆਪਾਂ ਹੁਣ ਮੰਨ ਕੇ ਚੱਲ ਕਹਿਣ ਦੀ ਗੱਲ ਇਹ ਆ, ਹੁਣ ਜਦੋਂ ਇੱਕ ਤੇ ਮੰਨ ਕੇ ਚੱਲ ਲੱਖੇ ਸਿੰਘ ਸਿਧਾਣੇ ਤੇ ਘੱਟੋ ਘੱਟ ਚਾਲੀ ਪੰਜਾਹ ਦਾ ਪਰਚੇ ਪਾ ਰੱਖੇ ਇਹਨਾਂ ਨੇ ਸਰਕਾਰਾਂ ਨੇ। ਤੇ ਜਿਹੜੀ ਹੁਣ ਅਸੀਂ interview ਸੁਣੀ ਆ ਲੱਖੇ ਸਿਧਾਣੇ ਦੇ, ਪਹਿਲਾਂ ਕੱਲ੍ਹ ਦੀ interview ਆ, ਜੋ ਇੰਟਰਵਿਊਆਂ ਦੋ ਚਾਰ ਆ ਰਹੀਆਂ ਸੀ ਮੇਰੇ ਸਾਹਮਣੇ, ਤੋਂ ਜੋ ਪਹਿਲਾ ਨੰਬਰ ਤਾਂ ਆਪਾਂ ਗੱਲ ਕਰਾਂਗੇ Lakha singh sidhana ਦੇ ਘਰ ਨੂੰ ਘੇਰਾ ਪਾਇਆ ਪੰਜਾਬ ਪੁਲਿਸ ਨੇ। ਉਹ ਕਿਉਂ ਪਾਇਆ ਗਿਆ? ਕਿਉਂਕਿ ਤਿੰਨ ਤਰੀਕ ਨੂੰ ਜਿਹੜਾ ਆਪਾਂ ਕਹਿਣਾ ਮੈਂ ਬੁੱਢਾ ਦਰਿਆ ਉੱਥੇ ਜਾ ਕੇ ਬੰਨ ਮਾਰਨਾ, ਤੇ ਇੱਕ ਨਾਲ ਜੋ ਉੱਥੋਂ ਦੇ ਇਹ ਇੱਕ ਹੋਰ ਸ਼ਹਿਰ ਲੱਗਦਾ ਲੁਧਿਆਣਾ ਦੇ ਨਾਲ, ਉੱਥੋਂ ਵੀ ਹਾਲਾਂਕਿ ਜਿਵੇਂ Lakha singh sidhana ਹੋਰੀ ਗਏ ਸੀਗੇ ਗੰਗਾ ਨਗਰ ਤੇ ਆਪਣਾ ਹੋਰ ਕਈ ਸ਼ਹਿਰਾਂ ਦੇ ਵਿੱਚ ਨਾਲ, ਤੇ ਉਹਨਾਂ ਨੇ ਸਾਰਿਆਂ ਨੇ ਬਈ ਉੱਥੋਂ ਦੇ ਲੋਕਾਂ ਨੇ ਇਹ ਜ਼ਰੂਰ ਕਿਹਾ, ਜਿਹੜੇ ਹਿਸਾਬ ਨਾਲ interview ਦੇ ਵਿੱਚ ਆਪਾਂ ਸੁਣਿਆ ਹੈਗਾ ਵੀ ਸੱਠ ਬੱਸ ਸੱਠ ਬੱਸਾਂ ਤਿੰਨ ਤਰੀਕ ਨੂੰ ਉਸ ਪਿੰਡਾਂ ਸ਼ਹਿਰਾਂ 'ਚ ਹੋਣਗੀਆਂ ਜੋ ਨੇੜੇ ਲੱਗਦੇ ਆ।
ਲੁਧਿਆਣਾ ਦੇ ਜਿੱਥੇ ਬੁੱਢਾ ਦਰਿਆ ਆਪਾਂ ਕਹਿੰਦੇ ਆ, ਬੰਨ ਮਾਰਨ ਵਾਸਤੇ। ਤੇ ਤੁਸੀਂ ਨੇੜੋਂ ਨੇੜੋਂ ਵੀ ਜਿਹੜੇ ਲੁਧਿਆਣੇ ਦੇ ਲੋਕ ਆ, ਤੁਸੀਂ ਵੀ ਉੱਠ ਕੇ ਬਈ ਟਰਾਲੀਆਂ ਭਰ ਕੇ ਚੱਲੋ, ਜਿਵੇਂ ਬਾਈ ਲੱਖਾ ਸਿੰਘ ਸਿਧਾਣਾ ਕਹਿੰਦੇ ਨਾਲ ਖੜੋਗੇ ਤਾਂ ਹੱਲ ਹੋ ਜੂ ਸਾਰਿਆਂ ਦਾ। ਤੇ ਜੇ ਐ ਸੋਚੋਗੇ ਵੀ ਜੋ ਕੁਝ ਹੋਈ ਜਾਂਦਾ ਆਪਾਂ ਕੀ ਲੈਣਾ, ਤਾਂ ਫਿਰ ਬਈ ਪਤਾ ਨਹੀਂ ਹੋਰ ਕਿੰਨੇ ਕੁ ਮਸਲੇ ਉੱਠਣਗੇ ਆਪਣੇ ਸਰਕਾਰਾਂ ਦੇ ਨਾਲ। ਆਪਾਂ ਹਜੇ ਬਹੁਤ ਚਿਰ ਲੜਨਾ ਪਊ ਆਪਾਂ ਨੂੰ, ਕਿਉਂਕਿ ਥਾਂ ਥਾਂ ਤੇ ਧਰਨੇ ਲਾ ਲਓ। ਜਦੋਂ ਦੀ ਇਹ ਭਗਵੰਤ ਮਾਨ ਦੀ ਸਰਕਾਰ ਆਈ ਆ, ਉਦੋਂ ਦਾ ਤਾਂ ਬਹੁਤ ਅੱਤਿਆਚਾਰ ਹੋ ਰਿਹਾ ਕਿਸਾਨਾਂ ਭਰਾਵਾਂ ਨਾਲ, ਮਜ਼ਦੂਰਾਂ ਨਾਲ, ਸਾਰਿਆਂ ਨਾਲ ਹੀ। ਇਹਨਾਂ ਦੇ ਕੋਈ ਵਾਅਦੇ ਜਿਹੜੇ ਵੱਡੇ ਵੱਡੇ ਕਰੇ ਨਜ਼ਰ ਹਜੇ ਤੱਕ ਕੋਈ ਇਹਨਾਂ ਦੇ ਕੰਮ ਕਰਾਏ ਨਹੀਂ ਆਏ ਨਜ਼ਰ ਸਾਨੂੰ ਤਾਂ। ਵੱਡੇ ਵੱਡੇ ਵਾਅਦੇ ਕਰੇ, ਇਹ ਕਰਤਾ ਜੀ, ਉਹ ਕਰਤਾ, ਹਜੇ ਤੱਕ ਤਾਂ ਕੁਛ ਸਾਨੂੰ ਦਿਸਿਆ ਨਹੀਂ ਇਹਨਾਂ ਦਾ ਕਰਵਾਇਆ ਹੋਇਆ। ਤਾਂ ਕਰਕੇ ਕਹਿੰਦੇ ਇਹ ਬਈ ਗਰੀਬਾਂ ਨੂੰ ਝਲਸੇ 'ਚ ਲੈ ਆਉਂਦੇ ਆ ਪਾ ਕੇ ਵੋਟਾਂ, ਤੇ ਫਿਰ ਫਿਰ ਪਵਾ ਕੇ ਮੰਨ ਕੇ ਚਲੋ ਆਪਦਾ ਕੁਰਸੀ ਤੇ ਬਹਿ ਕੇ, ਤੇ ਫਿਰ ਫਿਰ ਉਹੀ ਹਾਲ ਆਪਣੇ ਗਰੀਬਾਂ ਦਾ। ਤਾਂ ਕਰਕੇ ਕਹਿਣਾ ਚਾਹੁੰਦਾ ਲੋਕ ਫਿਰ ਇਹਨਾਂ ਦੇ ਮਗਰ ਲੱਗ ਜਾਂਦੇ ਆ। ਪਰ ਹੁਣ ਗੱਲ ਇਹ ਕਵਾਂਗੇ ਬਈ ਜੇ ਤਾਂ ਇਕਜੁੱਟ ਹੋ ਕੇ ਚੱਲੋਗੇ ਤਾਂ ਹੱਲ ਹੋ ਜੂ, ਉੱਥੇ ਬੰਨ ਵੱਜ ਜੂਗਾ, ਤਾਂ ਨਹੀਂ ਤਾਂ ਭਰਾਵਾ ਐਂ ਚੱਲੀ ਜਾਊਗਾ ਕੰਮ। ਤੇ ਜੇ ਹੁਣ ਸਾਰੇ ਮਿਲ ਜੁਲ ਕੇ ਚੱਲੋਗੇ ਬਾਈ ਲੱਖਾ ਸਿੰਘ ਸਿਧਾਣਾ ਨਾਲ ਤੇ ਹੋਰ ਵੀ ਆਪਣੇ ਪੰਜਾਬੀ ਭਰਾ, ਜਿਵੇਂ ਆ ਪਰਸੋਂ ਘੇਰਾ ਪਾਇਆ ਲੱਖਾ ਸਿੰਘ ਸਿਧਾਣਾ ਦੇ ਘਰ ਨੂੰ ਵੀ ਇਹ ਹੁਣ ਬੰਨ ਮਾਰਨ ਜਾਣਗੇ ਉਦੋਂ ਪਹਿਲਾਂ ਹੀ ਕੱਲ ਹਜੇ ਤੱਕ ਵੀ ਉਹਦੇ ਜਾ ਕੇ ਦੇਖ ਲਓ, ਅੱਜ ਚੌਵੀ ਤਰੀਕ ਵਾਂਗੂ ਹੋ ਗਿਆ। ਤੇ ਅੱਜ ਮੰਨ ਕੇ ਚਲੋ ਅੱਜ ਦੀ ਵੀਡੀਓ ਦੇ ਵਿੱਚ ਵੀ ਤੁਹਾਨੂੰ ਮੈਂ ਤੁਹਾਨੂੰ ਇਹ ਦੱਸਣ ਜਾ ਰਿਹਾ, ਅੱਜ ਵੀ ਉਹਦੇ ਬਾਰ ਦੇ ਵਿੱਚ ਪੁਲਿਸ ਬੈਠੀ ਆ, ਪੰਜਾਬ ਦੀ ਆਪਣੀ ਪੰਜਾਬ ਪੁਲਿਸ, ਉਹਨੂੰ ਬਾਹਰ ਨਹੀਂ ਨਿਕਲਣ ਦਿੰਦੇ ਵੀ ਇਹ ਤਿੰਨ ਤਰੀਕ ਨੂੰ ਬੰਨ ਮਾਰਨਗੇ। ਕਿਉਂਕਿ ਹਰ ਵਾਰ ਆਪਾਂ ਨੂੰ ਪਤਾ ਜਦੋਂ ਸ਼ੰਭੂ ਬਾਰਡਰ ਤੇ ਘਰਾਂ ਦੇ ਵਿੱਚੋਂ ਨਿਕਲੇ ਸੀ, ਪਿੰਡਾਂ ਦੇ ਵਿੱਚੋਂ ਸਰਪੰਚ ਜੋ ਆਪਣੇ ਕੋਈ ਵੀ ਸੀਐਮ ਜਿਵੇਂ ਆਪਾਂ ਕਹਿ ਦਈਏ ਆਪਣਾ ਸਰਪੰਚ ਲੀਡਰ ਜੋ ਵੀ ਨਿਕਲੇ ਸੀ, ਤੇ ਉਹਨਾਂ ਨੂੰ ਸਾਰਿਆਂ ਨੂੰ ਬਈ ਇਹਨਾਂ ਨੇ ਨਜ਼ਰਬੰਦ ਕੀਤਾ ਗਿਆ ਸੀ। ਲੱਖਾ ਸਿੰਘ ਸਿਧਾਣਾ ਨੂੰ ਵੀ ਕੀਤਾ ਗਿਆ ਸੀ, ਹਾਲਾਂਕਿ ਇਹ ਨਿਕਲ ਗਏ ਸੀ ਕਿਸੇ ਹਿਸਾਬ ਨਾਲ, ਪਰ ਉੱਥੇ ਸ਼ੰਭੂ ਬਾਰਡਰ ਤੇ ਕਿਵੇਂ ਨਾ ਕਿਵੇਂ ਪਹੁੰਚ ਗਏ ਸੀ, ਕਿਉਂਕਿ ਉੱਥੇ ਆਏ ਸੀ ਕਿਸਾਨਾਂ ਨਾਲ ਤੁਹਾਨੂੰ ਪਤਾ ਉਦੋਂ ਵੀ ਵੀ ਲਾਠੀਆਂ ਚਾਰਜ ਹੋਈਆਂ, ਬਥੇਰਾ ਬਹੁਤ ਕੁਝ ਕੁੱਟਮਾਰ ਹੋਈ ਆ, ਬਹੁਤ ਵਾਰੀ ਹੋਇਆ ਆਪਣੇ ਪੰਜਾਬ ਨਾਲ, ਫੇਰ ਵੀ ਨਹੀਂ ਪਰ ਲੋਕ ਟਿਕਦੇ। ਫੇਰ ਇਹਨਾਂ ਦੇ ਉਮੀਦਵਾਰ ਜਿਹੜੇ ਹੁਣ ਵੋਟਾਂ 'ਚ ਖੜੇ ਹੋਏ ਸੀ, ਫੇਰ ਫੇਰ ਤੋਂ ਲੋਕਾਂ ਨੇ ਉਹਨਾਂ ਨੂੰ ਜਿਤਾਤਾ। ਕੱਲ੍ਹ ਦੀ ਵੀਡੀਓ ਦੇਖੀ ਹੈ ਜੋ ਮੈਂ, ਗੁਰਦੀਪ ਸਿੰਘ ਰੰਧਾਵਾ ਤੇ ਹੋਰ ਵੀ ਇਹਨਾਂ ਦੇ ਪਾਰਟੀ ਦੇ ਮੈਂਬਰ। ਤਾਂ ਕਰਕੇ ਕਹਿਣਾ ਚਾਹੁੰਦਾ ਬਈ ਆਪਣੇ ਲੋਕਾਂ ਨੂੰ ਫਿਰ ਧਿਆ ਲੈਂਦੇ ਆ ਇਹ ਗੱਲਾਂ ਬਾਤਾਂ ਕਰਕੇ। ਜਦੋਂ ਇਹਨਾਂ ਦੇ ਮੰਨ ਕੇ ਚਲੋ ਭਾਸ਼ਣ ਹੁੰਦਾ, ਲੋਕ ਸੁਣ ਕੇ ਜਿਵੇਂ ਕੋਈ ਆਪਾਂ ਕਹਿੰਦੇ ਆ ਕਿਸੇ ਤੇ ਕੁਛ ਇਹ ਬੱਚੇ ਨੂੰ ਟੌਫੀ ਦੇ ਦਿੰਦੇ ਆ, ਐ ਮਗਰ ਲਾ ਲੈਂਦੇ ਆ, ਵੋਟ ਫੇਰ ਉਧਰ ਨੂੰ ਪਾਉਂਦੇ ਹੈਗੇ। ਜੇ ਤਾਂ ਐਂ ਜੇ ਤਾਂ ਐਂ ਚੱਲੀ ਗਿਆ ਸਿਲਸਿਲਾ ਤਾਂ ਫਿਰ ਲਵਾਈ ਚੱਲੋ ਬਈ ਥਾਂ ਥਾਂ ਤੇ ਖਾਈ ਚੱਲੋ ਇਹਨਾਂ ਤੋਂ ਡਾਂਗਾ, ਧਰਨੇ ਲਾਈ ਚੱਲੋ, ਤੇ ਇਹ ਮਾਰੀ ਜਾਣਗੇ ਡਾਂਗਾ ਆਪਣੇ ਬੈਠਿਆਂ ਦੇ। ਚਲੋ ਭਾਈ ਆਪਣਾ ਨੂੰ ਤਾਂ ਕੋਈ ਚੱਕਰ ਨਹੀਂ, ਆਪਾਂ ਤਾਂ ਇਹ ਕਹਿਣਾ ਚਾਹੁੰਦੇ ਹਾਂ ਨਾਲ ਰਲ ਮਿਲ ਕੇ ਚੱਲੋਗੇ ਤਾਂ ਠੀਕ ਆ, ਤਾਂ ਨਹੀਂ ਪਰ ਸਾਰਿਆਂ ਨਾਲ ਹੀ ਆਪਾਂ ਵੀ।
ਤਾਂ ਕਹਿ ਤਾਂ ਕਰਕੇ ਕਹਿਣਾ ਚਾਹੁੰਦੇ ਆ ਬਈ, ਇਹ ਹੁਣ ਕੱਲ ਦੀ ਜੋ interview ਅਸੀਂ ਸੁਣੀ ਆ, ਇਹਦੇ ਵਿੱਚ ਹੁਣ ਲੱਖਾ ਸਿੰਘ ਸਿਧਾਣਾ ਨੇ ਇਹ ਗੱਲ ਸਾਰਿਆਂ ਨੂੰ ਦੁਬਾਰਾ ਤੋਂ ਫੇਰ ਅਪੀਲ ਕੀਤੀ ਆ, ਭਾਈ ਤਿੰਨ ਤਰੀਕ ਨੂੰ ਫੇਰ ਸਾਰੇ ਪਹੁੰਚੋ ਉੱਥੇ। ਜੇ ਤਾਂ ਇਕਜੁੱਟ ਹੋ ਕੇ ਚੱਲੋਗੇ ਤਾਂ ਸਾਰਿਆਂ ਦਾ ਹੱਲ ਹੋ ਜੂ, ਨਹੀਂ ਤਾਂ ਆਪਣੇ ਨਾਲ ਹੋਰ ਜਿਵੇਂ ਪ੍ਰਵਾਸੀਆਂ ਨੂੰ ਲੈ ਕੇ ਵੀ ਗੱਲ ਇਹ ਛਿੜੀ ਆ ਮੁੱਦਾ ਵੀ ਥਾਂ ਥਾਂ ਤੇ ਪ੍ਰਵਾਸੀਆਂ ਦਾ ਵੀ ਬਹੁਤ ਪ੍ਰਭਾਵ ਪੈ ਰਿਹਾ, ਕਿਉਂਕਿ ਸਿੱਧਾ ਸ਼ਰੇਆਮ ਧਮਕੀਆਂ ਦੇ ਰਹੇ ਆ ਇਹਨਾਂ ਨੂੰ, ਪੁਲਿਸ ਵਾਲਿਆਂ ਨੂੰ ਵੀ, ਪੰਜਾਬ ਪੁਲਿਸ ਨੂੰ। ਇਹ ਵੀਡੀਓ ਦੇ ਵਿੱਚ ਵੀ ਦਿਖਾਇਆ ਲੱਖਾ ਸਿੰਘ ਸਿਧਾਣਾ ਨੇ। ਤਾਂ ਕਰਕੇ ਕਹਿਣਾ ਚਾਹੁੰਦਾ ਬਈ, ਜੇ ਤਾਂ ਹੱਲ ਹੋਊਗਾ, ਸਾਰੇ ਹੱਲ ਹੋ ਜਾਣਗੇ। ਜੇ ਤਾਂ ਸਾਰੇ ਰਲ ਮਿਲ ਕੇ ਚੱਲੋਗੇ, ਪ੍ਰਵਾਸੀਆਂ ਦਾ ਵੀ ਹੋ ਜੂਗਾ। ਤੇ ਜੋ ਬੁੱਢਾ ਦਰਿਆ ਦੇ ਵਿੱਚ ਕਾਲਾ ਪਾਣੀ ਪਾਇਆ ਗਿਆ ਫੈਕਟਰੀਆਂ ਦਾ, ਵੱਡੇ ਬਿਜ਼ਨਸ ਹੁੰਦੇ ਆ ਜਿਹੜੇ ਲੋਕ ਤੇ ਫੈਕਟਰੀਆਂ ਜਿਨ੍ਹਾਂ ਦੀਆਂ ਚੱਲਦੀਆਂ, ਤੇ ਜੇ ਤਾਂ ਰਲ ਮਿਲ ਕੇ ਚੱਲੋਗੇ ਇਹਨਾਂ ਦਾ ਹੱਲ ਹੋ ਜੂ, ਤਾਂ ਨਹੀਂ ਵੀ ਇਹਨਾਂ ਨਾਲ ਇਹਨਾਂ ਦਾ ਤਾਂ ਐਂ ਚੱਲੀ ਜਾਣਾ ਆਪਣਾ ਸਿਲਸਿਲਾ। ਜੇ ਨਾਲ ਰਲ ਮਿਲ ਕੇ ਖੜੋਗੇ ਤਾਂ ਹੱਲ ਹੋ ਜਾਣਾਗਾ, ਤਾਂ ਨਹੀਂ ਤਾਂ ਫਿਰ ਬੈਠੇ ਰਹੋ ਘਰਾਂ 'ਚ ਭਈ, ਤੇ ਬਿਮਾਰੀਆਂ ਲੱਗ ਜਾਣੀਆਂ ਬਈ। ਜੋ ਜਿਹੜੇ ਛੋਟੇ ਛੋਟੇ ਬੱਚੇ, ਆਪਣੀਆਂ ਨਸਲਾਂ ਖਰਾਬ ਹੋਈ ਜਾਂਦੀਆਂ, ਮੰਨ ਕੇ ਚਲੋ ਜੋ ਤੇ ਨਿੱਕੇ ਨਿੱਕੇ ਬੱਚਿਆਂ ਨੂੰ ਬਿਮਾਰੀਆਂ ਲਾ ਲਓ, ਬਜ਼ੁਰਗਾਂ ਨੂੰ। ਪਹਿਲਾ ਨੰਬਰ ਤਾਂ ਉੱਥੋਂ ਦੀ ਗੱਲ ਜੇ ਕਰੀਏ, ਜਿਵੇਂ interview ਦੇ ਵਿੱਚ ਹੁਣ ਲੱਖਾ ਸਿੰਘ ਸਿਧਾਣਾ ਨੇ ਵੀ ਦੱਸਿਆ ਵੀ ਸੱਠ ਸਾਲ ਤੋਂ ਉੱਤੇ ਕੋਈ ਬਜ਼ੁਰਗ ਨਹੀਂ ਉੱਥੋਂ ਹੈ ਜਿਹੜਾ ਜਿੱਥੋਂ ਦੀ ਇਹ ਦਰਿਆ ਲੰਘਦਾ, ਬੁੱਢਾ ਦਰਿਆ ਲੁਧਿਆਣਾ ਦੇ ਵਿੱਚ। ਸੱਠ ਸਾਲ ਦੀ ਉੱਤੋਂ ਦੀ ਉਮਰ ਕੋਈ ਹੈ ਨਹੀਂ, ਸਾਰੇ ਪਹਿਲਾਂ ਹੀ ਸੱਠ ਸਾਲ ਤੋਂ ਪਹਿਲਾਂ ਹੀ ਮੰਨ ਕੇ ਚਲੋ ਮੁੱਕ ਜਾਂਦੇ ਆ ਜੀ। ਕਹਿਣ ਦਾ ਮਤਲਬ ਵੀ ਵੀ ਜਿਵੇਂ ਪਹਿਲਾਂ ਵਾਲੇ ਬਜ਼ੁਰਗ ਕਹਿੰਦੇ ਆ ਪਚੱਤਰ ਸਾਲ, ਅੱਸੀ ਸਾਲ, ਪਚਾਸੀ ਸਾਲ ਤੇ ਪਹੁੰਚ ਜਾਂਦੇ ਸੀਗੇ, ਤਾਂ ਹੁਣ ਵਾਲੇ ਤੇ ਵੈਸੇ ਵੀ ਖਾਣਾ ਦਾਣਾ ਵੀ ਦੇਖੀਏ ਤਾਂ ਬਹੁਤ ਘੱਟ ਉਮਰ ਆ। ਤੇ ਜੋ ਪਹਿਲਾਂ ਵਾਲੇ ਬਜ਼ੁਰਗ ਆ ਜਿਵੇਂ ਲਾ ਲਈਏ, ਉਹ ਵੀ ਉਹ ਕਹਿੰਦੇ ਆ ਵੀ ਸਾਡੇ ਸੱਠ ਸਾਲ ਤੋਂ ਕੋਈ ਵੀ ਉੱਪਰ ਨਹੀਂ ਲੰਘਦਾ, ਪਹਿਲਾਂ ਹੀ ਗੁਜ਼ਰ ਜਾਂਦੇ ਆ। ਇੱਕ ਵੀ ਨੌਜਵਾਨ ਨਹੀਂ ਹੈਗਾ ਜਾਂ ਕੋਈ ਨਾ ਹੀ ਬਜ਼ੁਰਗ ਉੱਥੋਂ, ਜਿਵੇਂ ਆਪਾਂ ਕਹਿ ਦਈਏ ਆਪਣੀ ਤਾਂ ਹਜੇ ਪੰਜਾਬ 'ਚ ਬਹੁਤ ਅੱਸੀ ਅੱਸੀ ਸਾਲ ਦੇ ਖੁਦ ਸਾਡੇ ਹੀ ਬਜ਼ੁਰਗ ਲਾ ਲਓ, ਇੱਕ ਮੇਰਾ ਤਾਇਆ ਜੀ ਸੀ, ਉਹ ਪਚਾਸੀ ਸਾਲ ਦੇ ਹੋ ਕੇ ਗੁਜ਼ਰੇ ਆ। ਤਾਂ ਕਰਕੇ ਕਹਿਣਾ ਚਾਹੁੰਦੇ ਆ ਬਈ, ਜੇ ਤਾਂ ਨਾਲ ਖੜੋਗੇ ਤਾਂ ਹੱਲ ਹੋ ਜੂਗਾ ਇਹ ਬੁੱਢਾ ਦਰਿਆ ਦਾ, ਜੋ ਆਪਾਂ ਕਹਿੰਦੇ ਆ ਵੀ ਫੈਕਟਰੀਆਂ ਦਾ ਪਾਣੀ ਪਾਇਆ ਗਿਆ ਤੇ ਜਿਨ੍ਹਾਂ ਨਾਲ ਨੁਕਸਾਨ ਪਹੁੰਚਦਾ ਆਪਾਂ ਨੂੰ, ਜਿਨ੍ਹਾਂ ਨਾਲ ਕਾਲੇ ਪੀਲੀਏ, ਕੈਂਸਰ, ਹੋਰ ਵੀ ਬਿਮਾਰੀਆਂ ਬਣਦੀਆਂ। ਹੁਣ ਇੰਨੀ ਕੁ ਵੀਡੀਓ ਨੂੰ ਆਪਾਂ ਇੰਨੀ ਕੁ ਅਪੀਲ ਜ਼ਰੂਰ ਆ ਬਈ, ਜਿੱਥੋਂ ਤੱਕ ਆਪਣੀ ਵੀਡੀਓ ਜਾਂਦੀ ਆ ਸ਼ੇਅਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ। ਹਰ ਵੀਡੀਓ 'ਚ ਮੈਂ ਤੁਹਾਨੂੰ ਇਹੀ ਕਹਿਣਾ ਹੁੰਦਾ ਵੀ ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ, ਆਪਣੀ ਆਮ ਵੀਡੀਓ ਨਹੀਂ ਹੁੰਦੀ ਕੋਈ, ਤੇ ਆਪਾਂ ਪੰਜਾਬ ਨੂੰ ਜਾਗਰਤ ਕਰਦੇ ਆ ਬਈ। ਨਾਲ ਇਕਜੁੱਟ ਹੋ ਕੇ ਚੱਲੋ, ਸਾਰੇ ਪੰਜਾਬ ਦੇ ਨਾਲ ਖੜੋਗੇ ਤਾਂ ਹੱਲ ਹੋ ਜਾਣੇ ਆ। ਸਰਕਾਰਾਂ ਨਾਲ ਵੀ ਲੜਾਂਗੇ ਫਿਰ ਤਾਂ ਇਕਜੁੱਟ ਹੋ ਕੇ, ਤੇ ਜੇ ਬਈ ਇੱਕ ਦੂਜੇ ਨਾਲ ਦੇ ਇੱਕ ਇੱਕ ਦੂਜੇ ਦੀ ਗੱਲ ਹੀ ਨਹੀਂ ਸੁਣ ਲਈ, ਫੇਰ ਨਹੀਂ ਹੱਲ ਹੋਣੇ ਆਪਣੇ ਪੰਜਾਬ ਦੇ। ਚਲੋ ਜੀ, ਅੱਜ ਦੀ ਵੀਡੀਓ ਆਪਣੀ ਜੋ ਲੱਖਾ ਸਿੰਘ ਸਿਧਾਣਾ ਦੀ interview ਸੁਣੀ ਸੀ ਉਹਨਾਂ ਤੇ ਸੀ, ਤੇ ਕੱਲ ਨੂੰ ਆਪਾਂ ਨਵੇਂ ਟੌਪਿਕ ਤੇ ਮਿਲਦੇ ਹਾਂ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ।